ਅੱਜ ਤੁਹਾਨੂੰ ਅੰਮ੍ਰਿਤ ਆਨੰਦ ਪਾਰਕ ਲੈ ਕੇ ਪਹੁੰਚੇ ਹਾਂ। ਪਹਿਲੇ ਉਸ ਦੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ, ਕਿਸ ਕਦਰ ਹਾਲਾਤ ਬਣੇ ਹੋਏ ਨੇ। ਜਿਹੜੀਆਂ ਕਿ ਟਾਈਲਾਂ ਨੇ ਉਹ ਬਿਲਕੁਲ ਟੁੱਟ ਚੁੱਕੀਆਂ ਨੇ। ਇੱਥੇ ਹੀ 3 ਸਾਲ ਪਹਿਲਾਂ JaliawalaBagh ਸ਼ਤਾਬਦੀ ਸਮਾਰਕ ਉਸਾਰਿਆ ਗਿਆ ਸੀ ਔਰ ਇੱਥੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਸੈਲਾਨੀ ਪਹੁੰਚ ਵੀ ਕਰਦੇ ਨੇ, ਪਰ ਜੋ ਹਾਲਾਤ ਨੇ ਇਸ ਦੇ ਉਹ ਬਿਆਨ ਕਰ ਰਹੇ ਨੇ, ਬਹੁਤ ਮਾੜੀ ਹਾਲਤ ਵਿੱਚ ਹੈ, ਕਿਉਂਕਿ ਮੇਨਟੇਨੈਂਸ ਜਿਹੜੀ ਇਹਦੀ ਉਹ ਬਿਲਕੁਲ ਨਾ ਦੇ ਬਰਾਬਰ ਹੈ। ਸ਼ਹੀਦਾਂ ਦੀ ਯਾਦ ਵਿੱਚ ਇਹ ਸਮਾਰਕ 2021 ਵਿੱਚ ਉਸਾਰਿਆ ਗਿਆ ਸੀ ਉਸ ਵੇਲੇ ਦੇ ਸੀਐਮ ਕੈਪਟਨ ਅਮਰਿੰਦਰ ਸਿੰਘ ਵੱਲੋਂ। ਤਾਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਬਣਾਈਆਂ ਗਈਆਂ ਸੀਗੀਆਂ ਇਸ ਯਾਦਗਾਰ ਨੂੰ ਲੈ ਕੇ, ਪਰ ਵੇਖਣ ਵਿੱਚ ਆ ਰਿਹਾ ਹੈ ਇਸ ਦੀ ਮੇਨਟੇਨੈਂਸ ਜਿਹੜੀ ਹੈ ਉਹ ਉਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਰਿਹਾ। ਤੁਹਾਨੂੰ ਦਿਖਾ ਦਿੰਦੇ ਹਾਂ ਕੀ ਹਾਲਾਤ ਬਣੇ ਹੋਏ ਨੇ। ਆਹ ਦੇਖ ਸਕਦੇ ਹੋ ਤੁਸੀਂ, ਨੰਗੀਆਂ ਤਾਰਾਂ ਦੇ ਜੋੜ ਨੇ ਜਿਹੜੇ ਕਿ ਹਾਦਸਿਆਂ ਨੂੰ ਸੱਦਾ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਨਾਲ ਨਾਲ ਜੇ ਗੱਲ ਕਰ ਲਈਏ ਤਾਂ ਬਹੁਤ ਸਾਰੇ ਇੱਥੇ ਜੰਗਲੀ ਬੂਟੀ ਵੀ ਉੱਗੀ ਹੋਈ ਹੈ ਔਰ ਜਿਹੜੇ ਇੱਥੇ ਪੱਥਰ ਸੀਗੇ ਲੱਗੇ ਹੋਏ ਉਹ ਵੀ ਟੁੱਟ ਚੁੱਕੇ ਨੇ। ਤਾਂ ਜੇਕਰ ਕਿਸੇ ਚੀਜ਼ ਦੀ ਮੇਨਟੇਨੈਂਸ ਨਹੀਂ ਹੋਏਗੀ ਤਾਂ ਉਸ ਦਾ ਹਾਲ ਜਿਹੜਾ ਕਿ ਉਹ ਇਸੇ ਤਰ੍ਹਾਂ ਹੀ ਹੋਣਾ ਹੈ, ਜਦਕਿ ਚਾਹੀਦਾ ਤੇ ਇਹ ਹੈ ਇਸ ਦੀ ਉਸਾਰੀ ਤੋਂ ਬਾਅਦ ਇਸ ਦੀ ਸਾਂਭ ਸੰਭਾਲ ਜਿਹੜੀ ਕਿ ਉਹ ਬਹੁਤ ਜ਼ਰੂਰੀ ਹੈ, ਤਾਂ ਜੋ ਮੇਨਟੇਨੈਂਸ ਜਿਹੜੀ ਹੈ ਉਹ ਹੁੰਦੀ ਰਹੇ ਤੇ ਨਾਲ ਨਾਲ ਜੇ ਵੀ ਕੋਈ ਇੱਥੇ ਕੋਈ ਟੁੱਟ ਭੱਜ ਹੁੰਦੀ ਹੈ ਤਾਂ ਉਸ ਦੀ ਵੀ ਸਮੇਂ ਰਹਿੰਦਿਆਂ ਰਿਪੇਅਰ ਕੀਤੀ ਜਾ ਸਕੇ। ਤਾਂ ਉਹ ਸ਼ਤਾਬਦੀ ਸਮਾਰਕ ਹੈ ਜਿੱਥੇ ਕਿ JaliawalaBagh ਦੇ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਉਹਨਾਂ ਦੇ ਨਾਮ ਵੀ ਜਿਹੜੇ ਕਿ ਅੰਕਿਤ ਕੀਤੇ ਗਏ ਨੇ, ਤਾਂ ਜੋ ਲੋਕ ਆਪਣੇ ਸ਼ਹੀਦਾਂ ਨੂੰ ਯਾਦ ਕਰ ਸਕਣ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਪੱਥਰ ਵੀ ਟੁੱਟ ਚੁੱਕੇ ਨੇ ਤੇ ਨਾਲ ਨਾਲ ਇੱਥੇ ਤਾਰਾਂ ਦੇ ਨੰਗੇ ਜੋੜ ਵਿਖਾਈ ਦੇ ਰਹੇ ਨੇ। ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੋਸ਼ਲ ਵਰਕਰ ਪਵਨ ਸ਼ਰਮਾ ਇੱਥੇ ਪਹੁੰਚੇ ਨੇ, ਕਿਉਂਕਿ ਹਰ ਮੁੱਦੇ ਨੂੰ ਬਹੁਤ ਹੀ ਜਿਹੜਾ ਕਿ ਉਹ ਵੱਡੇ ਪੱਧਰ ਤੇ ਉਭਾਰਦੇ ਨੇ। ਭਾਜੀ, ਕੀ ਕਹਿਣਾ ਹੈ, 3 ਸਾਲ ਪਹਿਲੇ ਜਿਹੜੀ ਕਿ ਇਹ ਯਾਦਗਾਰ ਬਣੀ ਸੀ, ਪਰ ਇਹ ਮੇਨਟੇਨੈਂਸ ਦੇ ਅਭਾਵ ਵਿੱਚ ਬਹੁਤ ਖਰਾਬ ਹੋ ਗਈ।
ਦੇਖੋ ਸਿਕੰਦਰ ਜੀ, ਆਪ ਜੀ ਦਾ ਧੰਨਵਾਦ ਆ, ਤੁਸੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਪੌਸ਼ ਏਰੀਆ ਰਣਜੀਤ ਐਵਨਿਊ ਵਿਖੇ ਆਨੰਦ ਅੰਮ੍ਰਿਤ ਪਾਰਕ ਹੈਗਾ, ਉੱਥੇ ਪਧਾਰੇ ਹੋ, ਜਿੱਥੇ ਕਿ JaliawalaBagh ਦੀ ਸ਼ਤਾਬਦੀ ਸਮਾਰੋਹ ਦੀ ਮੈਮੋਰੀਅਲ ਇੱਕ ਬਣਾਇਆ ਗਿਆ ਸੀ, ਜਿਹਦੇ ਤਰਸਯੋਗ ਹਾਲਾਤ ਆ। ਪੂਰੇ ਸੂਰਤ ਹਾਲ ਤੁਸੀਂ ਐਂਟਰੈਂਸ ਤੋਂ ਦਿਖਾਉਂਦੇ ਹੋਏ ਆਏ ਹੋ। ਤੁਸੀਂ ਸਟਾਰਟ ਦੇ ਵਿੱਚ ਦੇਖਿਆ ਕਿ ਇੱਕ ਮਿਊਰਲ ਬਣਿਆ ਸੀ, ਜਿਹੜੀ ਬਹੁਤ ਅੱਛੀ ਕੀਮਤ ਦੇ ਨਾਲ ਬਣਾਇਆ ਗਿਆ ਸੀ ਔਰ ਬੰਗਾਲੀ ਆਰਟਿਸਟ ਮੌਲੇ ਘੋਸ਼ ਨੇ ਉਹ ਬਣਾਇਆ ਸੀ। ਉਸ ਤੋਂ ਬਾਅਦ ਅਸੀਂ ਆ ਗਏ ਹਾਂ ਜਿੱਥੇ ਪੰਜ ਪਿੱਲਰਸ ਬਣੇ ਆ। ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਏ ਗਏ। ਪੰਜ ਪਿੱਲਰਸ ਤੋਂ ਭਾਵ ਆ ਕਿ ਇਹ ਵੱਖ-ਵੱਖ ਉਮਰਾਂ ਦਰਸਾਉਂਦੇ ਆ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਬਲੀਦਾਨ ਦਿੱਤਾ, ਤਿਆਗ ਦਿੱਤਾ। ਮਾਰਟੀਅਰਸ ਆਫ ਫਰੀਡਮ ਫਾਈਟਰਸ ਦੇ ਉਮਰਾਂ ਨੂੰ ਦਰਸਾਉਂਦੇ ਆ। ਸਭ ਤੋਂ ਛੋਟਾ ਪਿੱਲਰ ਜਿਹੜਾ ਉਹ ਟੀਨੇਜ ਨੂੰ ਦਰਸਾ ਰਿਹਾ, ਫਿਰ ਯੂਥ ਨੂੰ ਦਰਸਾ ਰਿਹਾ, ਫਿਰ ਮਿਡਲ ਏਜ ਨੂੰ ਦਰਸਾ ਰਿਹਾ, ਫਿਰ ਓਲਡ ਏਜ ਨੂੰ ਦਰਸਾ ਰਿਹਾ ਔਰ ਬੱਚੇ ਤੱਕ ਨੂੰ ਦਰਸਾ ਰਿਹਾ। ਔਰ ਜਿਹੜਾ ਸੈਂਟਰ ਦੇ ਵਿੱਚ ਤੁਸੀਂ ਬਲੈਕ ਸਟੋਨ ਦੇਖ ਰਹੇ ਹੋ, ਇਹ ਇੱਕ ਵੋਇਡ ਬਣਾਇਆ ਗਿਆ। ਇਹ ਦਰਸਾਇਆ ਕਿ ਇਹਨਾਂ ਦੇ ਜੀਵਨ ਬਲੀਦਾਨ ਦੇਣ ਤੋਂ ਬਾਅਦ ਸਾਡੇ ਦੇਸ਼ ਦੇ ਸਿਸਟਮ ਦੇ ਵਿੱਚ ਕਿੰਨਾ ਵੱਡਾ ਇੱਕ ਵੋਇਡ, ਕਿੰਨਾ ਖਲਾ ਪੈਦਾ ਹੋ ਗਿਆ ਕਿ ਚੰਗੇ ਲੋਕਾਂ ਨੇ ਆਪਣੇ ਜੀਵਨ ਬਲੀਦਾਨ ਕਰ ਦਿੱਤੇ ਦੇਸ਼ ਵਾਸਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਪਲੇਟਫਾਰਮ ਦੇ ਉੱਤੇ ਕਿਤੇ ਕੋਈ ਲਾਈਟ ਸਾਨੂੰ ਦਿਸ ਨਹੀਂ ਰਹੀ, ਹਰ ਜਗ੍ਹਾ ਲਾਈਟ ਚੋਰੀ ਹੋ ਗਈ ਆ। ਉਸ ਪਿੱਲਰ ਦਾ ਪੱਥਰ ਤੱਕ ਟੁੱਟਿਆ ਹੋਇਆ, ਉੱਥੇ ਜੰਗਲੀ ਬੂਟੇ ਉੱਗੇ ਆ, ਪਿੱਪਲ ਉੱਗੇ ਆ, ਹਰ ਜਗ੍ਹਾ ਗੰਦਗੀ ਦੀ ਭਰਮਾਰ ਆ। ਔਰ ਉਸ ਤਰ੍ਹਾਂ ਦਾ ਪਿੱਲਰ ਇਹ ਅਸਮਾਨ ਨੂੰ ਦਰਸਾਇਆ ਗਿਆ ਕਿ ਸਾਡੇ ਫਰੀਡਮ ਫਾਈਟਰਸ ਦੀ, ਸਾਡੇ ਮਾਰਟੀਅਰਸ ਦੀ ਸੋਚ ਬੜੀ ਅਸਮਾਨ ਵਰਗੀ ਉੱਚੀ ਸੀ, ਉਹਨਾਂ ਦੀ ਇਕਜੁੱਟਤਾ ਦੀ ਸ਼ਕਤੀ ਦਰਸਾਈ ਗਈ ਆ। ਪਰ ਤੁਸੀਂ ਉਹਦੇ ਹਾਲਾਤ ਦੇਖ ਲਓ ਕਿ ਸ਼ਕਤੀ ਤਾਂ ਦਰਸਾ ਦਿੱਤੀ ਗਈ ਆ, ਪਰ ਉਹਦੇ ਹਰ ਜਗ੍ਹਾ ਪਲੇਟਫਾਰਮ ਦੇ ਉੱਤੋਂ ਗ੍ਰੇਨਾਈਟ ਟੁੱਟ ਗਿਆ, ਟਾਈਲਸ ਟੁੱਟ ਗਈਆਂ, ਲਾਈਟਾਂ ਕੋਈ ਬਚੀਆਂ ਨਹੀਂ, ਨੰਗੀਆਂ ਤਾਰਾਂ ਹਰ ਤਰਫ ਦਿਖਦੀਆਂ। ਸਾਹਮਣੇ ਸੂਚੀ ਵੀ ਲੱਗੀ ਆ, ਜਿਹਦੇ ਵਿੱਚ ਕਰੀਬ 488 ਦੇ ਕਰੀਬ ਨਾਮ ਉਕਾਰੇ ਗਏ ਆ। ਵੱਡੇ ਬੋਰਡ ਲੱਗੇ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ ਕਿ Architectural Concept of Jallianwala Bagh Centenary Memorial ਦੇ ਜਿਹੜਾ ਬੈਨਰ ਲੱਗਾ, ਬੋਰਡ ਲੱਗਾ, ਉਹਦੇ ਸਾਹਮਣੇ ਤੁਸੀਂ ਦੇਖ ਲਓ ਕਿ ਗਟਰ ਕਿਸ ਤਰ੍ਹਾਂ ਖੁੱਲਿਆ ਪਿਆ, ਢੱਕਣ ਖੁੱਲਿਆ ਔਰ ਕਿੰਨਾ ਵੱਡਾ ਇੱਕ ਖੱਡਾ ਹੈਗਾ ਜਿਹੜਾ ਪਿਛਲੇ ਸਮੇਂ ਗੰਦਗੀ ਦੇ ਨਾਲ ਭਰਿਆ ਹੋਇਆ ਸੀ। ਔਰ ਉਹਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਰੀਏ, ਜੰਗਾਲ ਲੱਗੇ ਹੋਏ ਸਰੀਏ ਹੈਗੇ ਆ। ਕੋਈ ਬੱਚਾ ਇੱਥੇ ਆ ਜੇ ਹਨੇਰ ਸਵੇਰ ਤੇ ਉਹ ਇੱਥੇ ਚੋਟਲ ਹੋ ਸਕਦਾ, ਆਪਣੀ ਕੀਮਤੀ ਜਾਨ ਵੀ ਗਵਾ ਸਕਦਾ। ਡਸਟਬਿਨ ਟੁੱਟੇ ਭੱਜੇ ਨੇ, ਖੁੱਲੇ ਪਏ ਨੇ, ਹਰ ਪਾਸੇ ਗੰਦਗੀ ਦੀ ਭਰਮਾਰ ਆ। ਜਿੱਥੇ ਸ਼ਹੀਦਾਂ ਦੇ ਨਾਮ ਦੀ ਸੂਚੀ ਉਕਾਰੀ ਗਈ ਆ, ਇੱਥੇ ਸੂਚੀ ਇਸ ਕਰਕੇ ਵੀ ਲੱਗੀ ਸੀ ਕਿ ਜਿਹੜੀ ਪਹਿਲੀ ਯਾਦਗਾਰ ਆ JaliawalaBagh ਦੀ, ਉਹਦੇ ਵਿੱਚ ਅਨਆਇਡੈਂਟੀਫਾਈਡ ਲੋਕ ਸੀਗੇ। ਇਹ ਪ੍ਰਸ਼ਾਸਨ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਿਸਟੋਰੀਅਨਸ ਨੇ, ਰਿਸਰਚ ਸਕਾਲਰਸ ਨੇ 29 ਪਰਿਵਾਰਾਂ ਨੂੰ ਆਇਡੈਂਟੀਫਾਈ ਕੀਤਾ ਸੀ ਤੇ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਨਮਾਨਿਤ ਵੀ ਕੀਤਾ ਸੀ ਔਰ ਉਹਨਾਂ ਦੇ ਨਾਮ ਤੱਕ ਇੱਥੇ ਉਕਾਰੇ ਗਏ ਸੀ। ਇਹ ਦੱਸਿਆ ਗਿਆ ਸੀ ਕਿ ਜਿਹੜੇ ਆਇਡੈਂਟੀਫਾਈਡ ਮਾਰਟਰਸ ਹੋਏ ਆ, ਫਰੀਡਮ ਫਾਈਟਰਸ ਹੋਏ ਆ, ਉਹਨਾਂ ਨੂੰ ਅਸੀਂ ਪਛਾਣ ਲਿਆ ਤੇ ਇਹਦੇ ਉੱਤੇ ਨਾਮ ਉਕਾਰ ਦਿੱਤੇ ਆ। ਪਰ ਉਸ ਤੋਂ ਬਾਅਦ ਕਿੰਨੀ ਮੈਂ ਕਹਿ ਸਕਦਾ ਕਿ ਬੇਰੁਖੀ ਕਹਿ ਲਓ, ਪ੍ਰਸ਼ਾਸਨ ਦੀ ਕਹਿ ਲਓ, ਲੀਡਰਾਂ ਦੀ ਕਹਿ ਲਓ, ਕਿ ਜਦੋਂ ਦੀ ਇਹ ਯਾਦਗਾਰ ਬਣੀ ਆ, ਉਸ ਤੋਂ ਬਾਅਦ ਇੱਕ ਅੱਧੀ ਵਾਰ ਵੀ ਕੋਈ ਸਰਕਾਰੀ ਸਮਾਗਮ ਇੱਥੇ ਨਹੀਂ ਹੋਇਆ। ਸੋ ਇਸ ਕਰਕੇ ਇੱਥੋਂ ਸਮਝ ਆਉਂਦਾ ਕਿ ਅਸੀਂ ਆਪਣੇ ਸ਼ਹੀਦਾਂ ਦਾ, ਮਾਰਟੀਅਰਸ ਦਾ, ਫਰੀਡਮ ਫਾਈਟਰਸ ਦਾ ਕਿੰਨਾ ਸਨਮਾਨ ਸਤਿਕਾਰ ਜ਼ਮੀਨੀ ਲੈਵਲ ਤੇ ਕਰਦੇ ਹਾਂ। ਅਸੀਂ ਸਿਰਫ ਕਾਗਜ਼ੀ ਸ਼ੇਰ ਪੰਜਾਬੀ ਬਣ ਕੇ ਰਹਿ ਗਏ ਆ। ਗੱਲਾਂ ਦੇ ਨਾਲ ਤੇ ਅਸੀਂ ਬਹੁਤ ਸਨਮਾਨ ਦਿੰਦੇ ਆ, ਰਾਜਨੀਤਿਕ ਸਿਸਟਮ ਵੀ ਬਣਾ ਲੈਂਦੇ ਹਾਂ, ਮੀਡੀਆ ਓਪਰਚੁਨਿਟੀ ਬਣਾਉਂਦੇ ਹਾਂ, ਸ਼ਹੀਦਾਂ ਨੂੰ ਅਖਬਾਰੀ ਇਸ਼ਤਿਹਾਰ ਬਣਦੇ ਆ, 26 ਜਨਵਰੀ ਤੋਂ ਲੈ ਕੇ 15 ਅਗਸਤ ਤੋਂ ਲੈ ਕੇ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾਉਂਦੇ ਹਾਂ, ਪਰ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਕੋਈ ਕੀਮਤ ਨਹੀਂ ਜਾਣਦੇ, ਉਹਨਾਂ ਨੂੰ ਭੁੱਲ ਜਾਂਦੇ ਹਾਂ। ਔਰ ਇਹ ਯਾਦਗਾਰ ਬਣਾਉਣ ਦਾ ਮੇਨ ਮਕਸਦ ਹੀ ਇਹ ਸੀ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ, ਯੰਗ ਜਨਰੇਸ਼ਨ ਆ, ਉਹ ਇੱਥੋਂ ਆ ਕੇ ਉਹਨਾਂ ਸੂਚੀ ਨੂੰ ਪੜ੍ਹੇ, ਹਿਸਟਰੀ ਨੂੰ ਸਮਝ ਸਕੇ, ਜਾਣ ਸਕੇ, ਪਰਖ ਸਕੇ ਔਰ ਆਪਣੀ ਇਸ ਸ਼ਾਨ ਮਤੇ ਇਤਿਹਾਸ ਦੇ ਉੱਤੇ ਮਾਣ ਮਹਿਸੂਸ ਕਰ ਸਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਪਰ ਉਹ ਕਹਿੰਦੇ ਨਾ ਜੀ, ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਜ਼ਿਆਦਾ ਤਰੱਕੀ ਨਹੀਂ ਕਰਦੀਆਂ। ਬਣਾ ਤਾਂ ਦਿੱਤਾ ਗਿਆ, ਪਰ ਮੇਨਟੇਨੈਂਸ ਕਿਹਨੇ ਕਰਾਉਣੀ ਸੀ?
ਦੇਖੋ, ਮੈਂ ਇਹੀ ਅਰਜ਼ ਕੀਤਾ ਨਾ ਕਿ ਤੁਸੀਂ ਵੀ ਅੱਛੇ ਸ਼ਬਦਾਂ ਦੇ ਵਿੱਚ ਕਿਹਾ, ਉਹ ਕਹਿੰਦੇ ਨਾ ਕਿ ਬੇਅਮਲ ਦਿਲ ਹੋ तो जज्बात से क्या होता है, हो ज़मीं बंजर तो बरसात से क्या होता है, है अमल लाजमी तकमील तमन्ना के लिए, वरना रंगीन ख्यालात से क्या होता है। ਜੇ ਅਸੀਂ ਇਕੱਲੇ ਰੰਗੀਨ ਖਿਆਲਾਤ ਦੱਸਾਂਗੇ, ਵੱਡੀਆਂ ਗੱਲਾਂ ਕਰਾਂਗੇ, ਤੇ ਫਿਰ ਅਮਲ ਦਰਾਮਦ ਕੋਈ ਵੀ ਨਹੀਂ ਹੋਣ ਵਾਲਾ। ਹਰ ਜਗ੍ਹਾ ਤੁਸੀਂ ਦੇਖੋ ਪਲੇਟਫਾਰਮ ਟੁੱਟਾ, ਲਾਈਟ ਕੋਈ ਵੀ ਨਹੀਂ ਬਣੀ। ਜਿਹੜੀਆਂ ਮਹਿੰਗੀਆਂ ਲਾਈਟਸ ਇੱਥੇ ਲੱਗੀਆਂ ਸੀ, ਸ਼ਾਮ ਨੂੰ ਡਿਕੋਰਮ ਮੇਨਟੇਨ ਹੁੰਦਾ ਸੀ, ਲੋਕ ਇੱਥੇ ਆਉਂਦੇ ਸੀ। ਤੁਸੀਂ ਆਪ ਦੇਖੋ, ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਟੂਰਿਸਟ ਆਉਂਦਾ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ। ਜੇ ਉਹ ਇੱਥੇ ਆਉਣਗੇ, ਉਹਨਾਂ ਦੇ ਉੱਤੇ ਕੀ ਅਸਰਾਤ ਜਾਣਗੇ, ਕੀ ਪ੍ਰਭਾਵ ਜਾਊਗਾ, ਤੁਸੀਂ ਆਪ ਦੇਖੋ ਕਿ ਮੀਡੀਆ ਰਿਪੋਰਟ ਸਮੇਂ-ਸਮੇਂ ਸਿਰ ਆਉਂਦੀਆਂ, ਅਜੇ ਤੱਕ ਵੀ ਪ੍ਰਸ਼ਾਸਨ ਜਾਗਦਾ ਦਿਸ ਨਹੀਂ ਰਿਹਾ। ਅਜੇ ਬੂਟੇ ਜੰਗਲੀ ਜਿਉਂ ਦੇ ਤਿਉਂ ਹੀ ਆ, ਲਾਈਟਾਂ ਕੋਈ ਨਹੀਂ ਲਗਾਈਆਂ ਗਈਆਂ ਆ, ਜਿੰਨੇ ਹੋਲਸ ਆ ਲਾਈਟ ਸਾਰੀਆਂ ਖਾਲੀ ਹੋ ਗਿਆ। ਹਰ ਜਗ੍ਹਾ ਤੁਸੀਂ ਦੇਖ ਸਕਦੇ ਹੋ ਕਿ ਗੰਦਗੀ ਦੀ ਭਰਮਾਰ ਹੈਗੀ ਆ।
ਜਿਹੜੇ ਇਹ ਪਿੱਲਰ ਤੁਸੀਂ ਦੱਸੇ ਨੇ, ਪੰਜ ਪਿੱਲਰ ਦੱਸੇ ਨੇ, ਇਹਨਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਪਿੱਪਲ ਹੋਰ ਬੂਟੇ ਜਿਹੜੇ ਕਿ ਉਗਾਏ ਨੇ, ਤੇ ਜਿੱਥੇ ਇਹ ਉਗਾਣ ਬੂਟੇ, ਉੱਥੇ ਤੇ ਫਿਰ ਇਹ ਪਿੱਲਰ ਵੀ ਖਰਾਬ ਹੋ ਜਾਣਗੇ।
ਮੈਂ ਉਹੀ ਬੇਨਤੀ ਕਰ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਿੱਲਰਸ ਵੀ ਫਿਰ ਖੋਖਲੇ ਹੁੰਦੇ ਜਾਣਗੇ। ਜਿਹੜੇ ਕੋਹੇਸਿਵ ਪਾਵਰ ਸਾਡੇ ਮਾਰਟੀਅਰਸ ਦੀ ਦੱਸਦੇ ਆ, ਜਿਹੜੇ ਬਲੀਦਾਨ ਨੂੰ ਬੜਾ ਸਸ਼ਕਤੀਕਰਨ ਦੱਸਦੇ ਆ, ਅਸਮਾਨ ਵੱਲ ਨੂੰ ਰੁਖ ਕਰਕੇ ਬਣਾਏ ਗਏ ਆ, ਉਹਨਾਂ ਦੀ ਸੋਚ ਤਾਂ ਉੱਚੀ ਦੱਸ ਦਿੱਤੀ। ਸਾਡੀਆਂ ਡਿਵੈਲਪਮੈਂਟਲ ਏਜੰਸੀਜ਼, ਮਿਊਨਿਸਪਲ ਕਾਰਪੋਰੇਸ਼ਨ ਹੋ ਜੇ, ਇੰਪਰੂਵਮੈਂਟ ਟਰਸਟ ਆਫ ਅੰਮ੍ਰਿਤਸਰ ਹੋ ਜੇ, ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਹੋ ਜੇ, ਲੋਕਲ ਬਾਡੀ ਵਿਭਾਗ ਆ, ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਆ, ਅਕਾਊਂਟੇਬਿਲਿਟੀ ਤੈਅ ਕਰਨੀ ਚਾਹੀਦੀ ਆ, ਤਾਂ ਜੋ ਜਿਨ੍ਹਾਂ ਲੋਕਾਂ ਨੇ ਸਾਡੇ ਦੇਸ਼ ਵਾਸੀਆਂ ਵਾਸਤੇ ਆਪਣੇ ਜੀਵਨ ਕੁਰਬਾਨ ਕਰ ਦਿੱਤੇ, ਉਹਨਾਂ ਨੂੰ ਸਤਿਕਾਰ ਬਣਦਾ ਮਾਨ ਸਨਮਾਨ ਮਿਲ ਸਕੇ, ਉਹਨਾਂ ਦੀਆਂ ਯਾਦਗਾਰਾਂ ਨੂੰ ਇਸ ਤਰ੍ਹਾਂ ਨਾ ਰੋਲਿਆ ਜਾ ਸਕੇ। ਤੁਸੀਂ ਆਪਣਾ ਕੈਮਰਾ ਸਕਰੀਨ 'ਤੇ ਦੇਖਿਆ ਹੀ ਆ ਕਿ ਕੁਝ ਸਕੂਲੀ ਬੱਚੇ ਵੀ ਇੱਥੇ ਹਾਜ਼ਰ ਸਨ, ਪਰ ਫਿਰ ਵੀ ਕੋਈ ਪ੍ਰੋਟੋਕੋਲ ਨਹੀਂ, ਇੱਥੇ ਜਾਣਕਾਰੀ ਨਹੀਂ ਦਿੱਤੀ ਗਈ ਕਿ ਬੱਚਿਆਂ ਨੇ ਇਸ ਪਲੇਟਫਾਰਮ ਦੇ ਉੱਤੇ ਸ਼ੂਜ਼ ਪਾ ਕੇ ਚੜ੍ਹਨਾ ਜਾਂ ਸ਼ੂਜ਼ ਉਤਾਰਨੇ ਆ। ਕੋਈ ਸੇਫਟੀ ਸਿਕਿਉਰਿਟੀ ਦਾ ਪ੍ਰਬੰਧ ਨਹੀਂ। ਤੁਸੀਂ ਕੋਈ ਵੀ ਇੱਕ ਵੀ ਸੁਰੱਖਿਆ ਮੁਲਾਜ਼ਮ ਇੱਥੇ ਨਹੀਂ ਦੇਖਿਆ ਹੋਊਗਾ ਪ੍ਰਸ਼ਾਸਨ ਦਾ। ਕੋਈ ਕਿਸੇ ਤਰ੍ਹਾਂ ਦੀ ਜੇ ਕੋਈ ਸ਼ਹੀਦਾਂ ਦੀ ਬੇਅਦਬੀ ਕਰਨ ਦੀ ਸਾਜ਼ਿਸ਼ ਵੀ ਕਰੇ ਕੋਈ, ਅੱਗੇ ਹੀ ਅਸੀਂ ਦੇਖ ਰਹੇ ਕਿ ਹਰ ਜਗ੍ਹਾ ਬੇਅਦਬੀਆਂ ਦੇ ਮਾਮਲੇ ਚੱਲ ਰਹੇ ਆ, ਜੇ ਕੋਈ ਸ਼ਹੀਦਾਂ ਦੇ ਮਾਣ ਸਤਿਕਾਰ ਨੂੰ ਵੀ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰੇ ਐਂਟੀ ਸੋਸ਼ਲ ਐਲੀਮੈਂਟ, ਤੇ ਉਹਨੂੰ ਵੀ ਆਇਡੈਂਟੀਫਾਈ ਨਹੀਂ ਕੀਤਾ ਜਾ ਸਕਦਾ। ਕੋਈ CCTV cameras ਦੇ ਪ੍ਰਬੰਧ ਨਹੀਂ। ਤੁਸੀਂ ਦੇਖ ਲਓ, ਲਾਈਟਾਂ ਦਿਨ ਵੇਲੇ ਹੀ ਚੱਲ ਰਹੀਆਂ, ਰਾਤ ਨੂੰ ਚੱਲਣੀਆਂ ਨਹੀਂ।
ਰਾਤ ਨੂੰ ਇੱਥੇ ਘੁੱਪ ਹਨੇਰਾ ਹੋ ਜਾਂਦਾ, ਇੱਕ ਅੱਧੀ ਲਾਈਟ ਕੋਈ ਚੱਲਦੀ ਆ ਜਿਹੜੀ ਦਿਨ ਨੂੰ ਵੀ ਚੱਲਦੀ ਆ। ਸੋ ਇਸ ਕਰਕੇ ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ, ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਵਿਜ਼ਿਟਰ ਨੂੰ ਗਾਈਡੈਂਸ ਦਾ ਪ੍ਰਬੰਧ ਨਹੀਂ, ਕੋਈ ਸਕੂਲੀ ਬੱਚਿਆਂ ਨੂੰ ਇਹ ਦੱਸਣ ਦਾ ਪ੍ਰਬੰਧ ਨਹੀਂ ਕਿ ਸ਼ੂਜ਼ ਉਤਾਰ ਕੇ ਜਾਣਾ ਆ। ਸੋ ਇਸ ਕਰਕੇ ਇਹ ਫਿਰ ਓਵਰਆਲ ਇਹ ਮੈਮੋਰੀਅਲ ਬਣਾਇਆ ਤਾਂ ਬੜੀ ਸ਼ਰਧਾ ਦੇ ਨਾਲ ਗਿਆ ਸੀ, ਪਰ ਔਨ ਗਰਾਊਂਡ ਅੱਜ ਇਹ ਆਸ਼ਕੀ ਦਾ ਅੱਡਾ ਬਣ ਗਿਆ, ਲੋਫਰਾਂ ਦਾ ਅੱਡਾ ਬਣ ਗਿਆ, ਐਂਟੀ ਸੋਸ਼ਲ ਐਲੀਮੈਂਟਸ ਦਾ ਅੱਡਾ ਬਣ ਗਿਆ। ਔਰ ਇਹਦੇ ਆਲੇ ਦੁਆਲੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੂੜੇ ਦੇ ਡੰਪ ਬਣਾ ਦਿੱਤੇ ਗਏ ਆ। ਜਦੋਂ ਉਹ ਕੂੜੇ ਨੂੰ ਅੱਗ ਲਾਉਂਦੇ ਆ ਤੇ ਟੌਕਸਿਕ ਫਿਊਮਸ, ਇੰਟੌਕਸੀਕੇਟਿਡ ਫਿਊਮਸ ਜਿਹੜੇ ਆ ਉਹ ਸਾਡੇ ਅੰਦਰ ਜਾਂਦੇ ਆ ਸਾਹ ਦੇ ਨਾਲ, ਤੇ ਸਾਨੂੰ ਜਬਰਨ ਉਹ ਸਾਹ ਲੈਣਾ ਪੈਂਦਾ, ਜਿਹਦੇ ਨਾਲ ਵੱਡੇ ਲੈਵਲ ਤੇ ਵੀ ਲੋਕ ਰੋਗੀ ਹੋ ਰਹੇ ਆ। ਹੁਣ ਇਸ ਐਡੇ ਵੱਡੇ ਪਾਰਕ ਦੇ ਵਿੱਚ ਜਿਹੜਾ ਕੱਲਾ ਮੈਮੋਰੀਅਲ ਹੈਗਾ ਉਹ 4490 ਸਕੁਅਰ ਮੀਟਰ ਦੇ ਵਿੱਚ ਬਣਾਇਆ ਗਿਆ ਸੀ। ਇਹਦੇ ਉੱਤੇ ਲਾਗਤ 3.5 ਕਰੋੜ ਰੁਪਏ ਉਸ ਸਮੇਂ ਦੇ ਵਿੱਚ ਆਈ ਸੀ। ਔਰ ਐਡੇ ਵੱਡੇ ਪਾਰਕ ਦੇ ਵਿੱਚ ਜਿੱਥੇ ਲੋਕ ਆਉਂਦੇ ਆ, ਹੁਣ ਜਦੋਂ ਕੂੜੇ ਨੂੰ ਅੱਗਾਂ ਲੱਗਦੀਆਂ ਆ, ਪੋਲਿਊਸ਼ਨ ਜ਼ਿਆਦਾ ਆ, ਸੇਫਟੀ ਸਿਕਿਉਰਿਟੀ ਕੋਈ ਨਹੀਂ ਆ, ਗੰਦਗੀ ਆ, ਤੇ ਸ਼ਹਿਰ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਲੋਕ ਆਉਂਦੇ ਸੀ ਉਹਨਾਂ ਨੇ ਵੀ ਆਉਣਾ ਬੰਦ ਕਰ ਦਿੱਤਾ ਆ। ਤੋਂ ਸਿੱਧਾ ਸਮਝ ਆ ਰਿਹਾ ਕਿ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਫਰੀਡਮ ਫਾਈਟਰਸ ਨੂੰ, ਆਪਣੇ ਮਾਰਟਰਸ ਨੂੰ ਸਨਮਾਨ ਦੇਣ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵਿਫਲ ਰਹੇ ਹਾਂ।
ਪਰ ਜਿਹੜੇ ਵੀ ਅਧਿਕਾਰੀ ਨੇ, ਜਿਨ੍ਹਾਂ ਦੀ ਡਿਊਟੀ ਫਿਕਸ ਹੈ, ਅਕਾਊਂਟੇਬਿਲਟੀ ਤੈਅ ਵਾ, ਉਹਨਾਂ ਤੇ ਜੁਰਮਾਨਾ ਨਹੀਂ ਹੋਣਾ ਚਾਹੀਦਾ? ਕਿਉਂਕਿ ਬੜੀ ਵੱਡੀ ਅਣਦੇਖੀ ਹੈ।
ਮੈਂ ਤੇ ਸਮਝਦਾ ਜੁਰਮਾਨਾ ਸਿਰਫ ਆਇਦ ਕਰਨਾ ਕੁਝ ਨਹੀਂ ਹੁੰਦਾ, ਉਹਨਾਂ ਲੋਕਾਂ ਦੇ ਅਕਾਊਂਟੇਬਿਲਿਟੀ ਦਰਜ ਕਰਕੇ ਉਹਨਾਂ ਤੇ FIR ਦਰਜ ਕਰਨੀ ਚਾਹੀਦੀ ਆ, ਕੇਸ ਰਜਿਸਟਰ ਕਰਨਾ ਚਾਹੀਦਾ, ਕਿਉਂਕਿ ਇਹ ਸਾਡੇ ਦੇਸ਼ ਦੇ ਸਨਮਾਨ ਦਾ ਮਾਮਲਾ ਆ, ਆਤਮ ਸਨਮਾਨ ਦਾ ਮਾਮਲਾ। JaliawalaBagh ਦਾ ਸਾਕਾ ਜਿਹੜਾ ਦੇਸ਼ੋ ਦੁਨੀਆ ਦੇ ਵਿੱਚ ਅੱਜ ਵੀ ਪੰਜਾਬੀ ਕੀ ਹਰ ਕੌਮ ਦੁਨੀਆ ਵਿੱਚ ਵਸਦੀ, ਪੂਰੇ ਯੂਨੀਵਰਸ ਦੇ ਵਿੱਚ ਲੋਕ ਉਹਨੂੰ ਭੁਲਾ ਨਹੀਂ ਸਕੇ, ਪਰ ਸਾਡੇ ਪੰਜਾਬੀ ਸਾਡੇ ਸ਼ਹਿਰ ਦੇ ਵਿੱਚ ਹੀ ਇਹਨਾਂ ਯਾਦਗਾਰਾਂ ਨੂੰ ਭੁਲਾ ਦੇਣ, ਇਹਨਾਂ ਯਾਦਗਾਰਾਂ ਦੀ ਸਾਰ ਨਾ ਲੈਣ, ਇਹਨਾਂ ਯਾਦਗਾਰਾਂ ਨੂੰ ਬਣਾਉਣ ਤੋਂ ਬਾਅਦ ਕੋਈ ਸਰਕਾਰੀ ਪ੍ਰੋਗਰਾਮ ਹੀ ਇੱਥੇ ਨਾ ਕਰਾ ਸਕਣ, ਕੋਈ ਇਹਨਾਂ ਦੇ ਜੀਆਂ ਨੂੰ ਉਸ ਤੋਂ ਬਾਅਦ ਨਾ ਮਿਲਿਆ ਜਾ ਸਕੇ, ਇਹ ਸਾਰੀ ਸਿੱਧੀ ਸਿੱਧੀ ਪ੍ਰਸ਼ਾਸਨ ਦੀ ਅਣਗਹਿਲੀ ਆ। ਮੈਂ ਅਪੀਲ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਕਿ ਉਹ ਪਰਸਨਲੀ ਇਸ ਮਾਮਲੇ ਦੇ ਵਿੱਚ ਇੰਟਰਫੇਅਰ ਕਰਨ। ਜਿੰਨੇ ਸ਼ਹੀਦਾਂ ਦੇ ਨਾਮ ਦੇ ਉੱਤੇ ਵੱਖ-ਵੱਖ ਜਗ੍ਹਾ ਤੇ ਜਾਂਦੇ ਆ, ਦਫ਼ਤਰਾਂ ਦੇ ਵਿੱਚ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀਆਂ ਫੋਟੋਆਂ ਲੱਗਦੀਆਂ ਨੇ, ਬਾਬਾ ਸਾਹਿਬ ਅੰਬੇਡਕਰ ਦੀਆਂ ਫੋਟੋਆਂ ਲੱਗਦੀਆਂ ਨੇ, ਪਰ ਜਿਹੜੇ ਸ਼ਹੀਦ ਹੁਣ ਆਇਡੈਂਟੀਫਾਈ ਹੋਏ ਸੀ, ਜਿਨ੍ਹਾਂ ਦੇ ਵਾਸਤੇ ਕਰੋੜਾਂ ਰੁਪਏ ਖਰਚ ਕੇ ਮੈਮੋਰੀਅਲ ਬਣਾਏ ਗਏ ਸੀ, ਸਾਨੂੰ ਚਾਹੀਦਾ ਕਿ ਉਹਨਾਂ ਨੂੰ ਅਸੀਂ ਸੰਭਾਲ ਲਈਏ, ਸਤਿਕਾਰ ਦੇ ਦਈਏ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਸਾਡੀ ਤਾਰੀਖ, ਸਾਡੇ ਕਲਚਰ, ਸਕਾਫਤ, ਵਿਰਾਸਤ ਔਰ ਹਿਸਟਰੀ ਨੂੰ ਭੁੱਲੇ ਨਾ, ਉਹ ਸੱਭਿਆਚਾਰ ਨੂੰ ਵੀ ਆਪਣੇ ਨਾਲ ਜੋੜ ਕੇ ਰੱਖੇ, ਸੰਜੋ ਕੇ ਰੱਖੇ। ਇਹ ਸਾਰੀਆਂ ਗੱਲਾਂ ਜ਼ਰੂਰੀ ਆ। ਇਹਦੇ ਲਈ ਪੋਲੀਟੀਕਲ ਕਲਾਸ ਨੂੰ, ਪੰਜਾਬ ਦੀ ਸਰਕਾਰ ਨੂੰ ਖੁਦ ਇੰਟਰਵੀਨ ਕਰਕੇ ਇਹਨਾਂ ਮਾਮਲਿਆਂ ਦੇ ਵਿੱਚ ਦਖਲ ਦੇ ਕੇ ਇਹਨਾਂ ਦੀ ਦਸ਼ਾ ਔਰ ਦਿਸ਼ਾ ਸੁਧਾਰਨੀ ਚਾਹੀਦੀ ਆ, ਤਾਂ ਜੋ ਸਾਡੀ ਹਿਸਟਰੀ ਜਿਹਨੂੰ ਅਸੀਂ ਤਾਰੀਖ ਕਹਿੰਦੇ ਆ ਉਹਨੂੰ ਕੋਈ ਮਿਟਾ ਨਾ ਸਕੇ, ਉਹ ਸੁਨਹਿਰੀ ਅੱਖਰਾਂ ਦੇ ਵਿੱਚ ਉੱਦਾਂ ਹੀ ਬਰਕਰਾਰ ਰਵੇ।
ਬਿਲਕੁਲ ਜੀ, ਦਸ਼ਾ ਤੇ ਦਿਸ਼ਾ ਸੁਧਾਰਨ ਦੀ ਲੋੜ ਹੈ, ਕਿਉਂਕਿ ਕਾਫੀ ਸਾਰਾ ਪੈਸਾ ਲੱਗਾ ਇਸ ਸਮਾਰਕ ਨੂੰ ਬਣਾਉਣ ਵਾਸਤੇ।
ਪਰ ਇਹਦੀ ਸਾਂਭ ਸੰਭਾਲ ਨਾ ਦੇ ਬਰਾਬਰ ਹੈ, ਜਿਸ ਕਰਕੇ ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਨਾ ਤਾਂ ਉਹਨਾਂ ਨੂੰ ਕੁਝ ਪਤਾ ਲੱਗਦਾ ਹੈ ਤੇ ਜਿਹੜੇ ਹੋਰ ਵੀ ਬਹੁਤ ਸਾਰੇ ਜਿਹੜੇ ਇੱਥੇ ਬੁੱਧੀਜੀਵੀ ਪਹੁੰਚਦੇ ਨੇ, ਉਹਨਾਂ ਦੇ ਵੀ ਮਨ ਨੂੰ ਵੱਡੀ ਠੇਸ ਪਹੁੰਚਦੀ ਹੈ, ਕਿਉਂਕਿ ਜਿਹੜੀਆਂ ਕੌਮਾਂ ਸ਼ਹੀਦਾਂ ਨੂੰ ਯਾਦ ਨਹੀਂ ਰੱਖਦੀਆਂ, ਉਹ ਕੌਮਾਂ ਜ਼ਿਆਦਾ ਤਰੱਕੀ ਨਹੀਂ ਕਰਦੀਆਂ। ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਜੇਕਰ ਇੱਥੇ ਯਾਦਗਾਰ ਬਣਾਈ ਗਈ ਹੈ ਤੇ ਉਸ ਦਾ ਮੇਨਟੇਨੈਂਸ ਵਿੱਚ ਆਪਣਾ ਸਹਿਯੋਗ ਦਈਏ ਔਰ ਪ੍ਰਸ਼ਾਸਨ ਦਾ ਵੀ ਇਹੀ ਫਰਜ਼ ਬਣਦਾ ਹੈ, ਡਿਊਟੀ ਬਣਦੀ ਹੈ ਕਿ ਜੇਕਰ ਇੱਥੇ ਸ਼ਹੀਦਾਂ ਦੀ ਯਾਦਗਾਰ ਬਣਾਈ ਗਈ ਹੈ ਤਾਂ ਉਸ ਦੀ ਮੇਨਟੇਨੈਂਸ ਜਿਹੜੀ ਕਿ ਉਹ ਸਮੇਂ ਸਿਰ ਕਰਵਾਈ ਜਾਵੇ, ਤਾਂ ਜੋ ਜੋ ਵੀ ਇਸ ਯਾਦਗਾਰ ਦਾ ਕੋਈ ਨੁਕਸਾਨ ਜਿਹੜਾ ਕਿ ਉਹ ਨਾ ਹੋ ਸਕੇ ਔਰ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਇੱਥੇ ਜਿਹੜਾ ਬੱਚੇ ਵੀ ਪਹੁੰਚਦੇ ਨੇ, ਲੋਕ ਵੀ ਪਹੁੰਚਦੇ ਨੇ, ਉਹਨਾਂ ਦੀ ਵੀ ਜਿਹੜੀ ਕਿ ਭਾਵਨਾਵਾਂ ਜਿਹੜੀਆਂ ਕਿ ਉਹ ਕਿਤੇ ਵੀ ਖਰਾਬ ਨਾ ਹੋਣ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।